ਹਾਂਜੀ, ਇਹ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ Bridal suit ਵੀ ਲੈ ਕੇ ਆਏ ਹਾਂ ਤੇ ਇਹ ਵਾਲੇ ਸਿਲਕ, ਖਾਦੀ ਸਿਲਕ ਦੇ ਉੱਪਰ ਬਣਿਆ ਹੋਇਆ ਨੇ। ਇਹ 5000 ਦੀ ਰੇਂਜ ਤੋਂ ਉੱਪਰ ਸੂਟ ਹੈ ਇਹ ਵਾਲਾ। ਇਹ ਵਾਲੇ 5 ਮੀਟਰ ਨਾਲ ਤੁਹਾਨੂੰ ਸੂਟ ਮਿਲੇਗਾ, ਨਾਲ ਇਹਦੇ ਸਟਿਚ ਲਹਿੰਗਾ ਮਿਲੇਗਾ ਤੇ ਇਹਦੇ ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ, ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹਦੀ ਰੇਂਜ ਅੱਪਰ ਹੈ ਜੀ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਰੇਂਜ ਪਤਾ ਕਰ ਸਕਦੇ ਹੋ। ਇਹਨਾਂ ਦਾ ਸਾਰਿਆਂ ਦਾ ਫੈਬਰਿਕ ਉੱਪਰ ਨਾਮ ਲਿਖਿਆ ਹੋਇਆ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ, ਇਹ ਬਿਲਕੁਲ ਫ੍ਰੀ ਰਹੇਗੀ ਆਲ ਇੰਡੀਆ ਦੇ ਵਿੱਚ। ਇਹ ਵਾਲਾ ਕਰੇਪ ਦਾ ਸੂਟ ਹੈ, ਬਾਟਮ ਵਰਕ ਹੈਗਾ, ਬਾਜ਼ੂ ਵਰਕ ਹੈਗਾ, ਨੈਕ ਦੇ ਉੱਪਰ ਵਰਕ ਹੈਗਾ, ਨਾਲ ਦੁਪੱਟੇ ਦੇ ਉੱਪਰ ਲੈਸ ਲੱਗੀ ਹੋਈ ਹੈ। ਇਹ ਵਾਲੇ ਵੈਲਵਟ ਦੇ ਸੂਟ ਨੇ। ਕਈ ਭੈਣਾਂ ਦੇ ਮੈਸੇਜ ਆਉਂਦੇ ਪਏ ਸੀਗੇ ਕਿ ਵੈਲਵਟ ਦੇ ਸੂਟ ਲੈ ਕੇ ਆਓ। ਇਹ ਵਾਲੇ ਹੈਂਡ ਵਰਕ ਦੇ ਸੂਟ ਨੇ ਵੈਲਵਟ ਦੇ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਕਰੇਪ ਸਟੱਫ ਦੇ ਵਿੱਚ ਆਉਣਗੇ ਜੀ ਸੂਟ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਪਾਂ ਇਹਦੇ ਵਿੱਚ Bridal suit ਵੀ ਐਡ ਕੀਤੇ ਹੋਏ ਆ, ਤਾਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲਾ ਔਰਗੈਂਜ਼ਾ ਦੀ ਸ਼ਰਟ ਰਹੇਗੀ ਤੇ ਨਾਲ ਬਾਟਮ ਪਲੇਨ ਰਹੇਗੀ, ਨਾਲ ਇਹਦੇ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਫੈਂਸੀ ਬਣਿਆ ਹੋਇਆ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਦਿੱਤੀ ਹੋਈ ਹੈ। ਤੇ ਅੱਗੇ ਆਪਾਂ Bridal suit ਲੈ ਕੇ ਆਏ ਆ, ਉਹ ਵੀ ਫੁੱਲ ਹੈਂਡ ਵਰਕ ਦੇ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ। ਆਲ ਇੰਡੀਆ ਦੇ ਵਿੱਚ ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you so much.